ਹਮਦੁਰ ਅਰਜਨ ਦੇ ਮਹਾਰਾਜ ਜੀ ਨੇ ਸ੍ਰੀ ਸੁਖਨੀ ਸਾਹਿਬ ਸਾਨੂੰ ਇਹ ਜੀ ਬਾਣੀ ਦਿੱਤੀ ਜਿਹਦੇ 24 ਅਸ਼ਟਪਦੀਆਂ 24 ਸ਼ਲੋਕ तकरीबन 24000 ਅੱਖਰ ਹੈ ਇੱਕ ਪਾਠ ਰੋਜ਼ਾਨਾ ਕਰ ਲਿਆ ਜਾਏ ਜੋ ਕਿ तकरीबन ਘੰਟੇ ਵਿੱਚ ਹੋ ਜਾਂਦਾ ਹੈ ਅਠਾਂ ਪੈਰਾਂ ਦੇ ਸਵਾਸਖਲੇ ਹੋ ਜਾਂਦੇ ਹਨ ਅਠਾ ਪਹਿਰੇ ਵਿੱਚ ਪ੍ਰਾਣੀ ਨੂੰ ਅਨੁਮਾਨ ਹੈ 24000 ਸਾਂ ਆ ਜਾਂਦਾ ਹੈ ਭਾਵੇਂ ਘਟਵਤ ਵੀ ਜਾਂਦੇ ਇਨਸਾਨ ਦੀ ਕਿਰਿਆ ਦੇ ਮਨ ਅਸਰ ਹੈ ਇੰ样 ਦੱਸੇ ਬੈਠੇ 12 ਚਲਤੇ 18 ਸੂਤ ਚੱਲੇ 25 ਮੈਥਨ ਕਰਤੇ 64 ਚਲਤੇ ਕਿਉਂ ਨ ਭਜੇ ਜਗ ਦੀਆਂ ਇੰ样 ਸਵਾਸਣ ਦੀ ਰਸਤਾਰ ਹੈ ਇਸ ਕਰਕੇ ਘਟਵਤ ਜਾਂਦੇ ਹਨ ਪਰ ਅਠਾ ਪਹਿਰੇ ਦੇ ਸਵਾਸ ਸਫਲੇ ਹੋ ਜਾਂਦੇ ਨੇ ਇੱਕ ਪਾਠ ਕਰ ਲਿਆ ਜਾਵੇ ਦੋ ਪਾਠ ਰੋਜ਼ਾਨਾ ਕਰ ਲੈ ਜਾਣ ਸ੍ਰੀ ਸੁਖਨੀ ਸਾਹਿਬ ਦੇ ਮਹੀਨੇ ਚ ਗੁਰੂ ਗ੍ਰੰਥ ਸਾਹਿਬ ਦੇ ਪਾਠ ਦਾ ਫਲ ਹੋ ਜਾਂਦਾ ਹੈ ਇਸ ਦੇ ਵਿੱਚ ਚਾਰ ਵੇਦ ਛੇ ਸ਼ਾਸਤਰ 18 ਪ੍ਰਾਣ 27 ਈਮਰਤੀਆਂ ਤੋਂ ਰੇਤ ਇੰਜੀਲ ਕੁਰਾਨ ਪੁਰਾਨ ਜਿਤਨੇ ਮਤਮ ਤੰਤਰਾਂ ਦੇ ਧਾਰਮਿਕ ਪੁਸਤਕ ਹਨ ਸਭ ਦਾ ਇਹ ਸਿਧਾਂਤ ਆ ਜਾਂਦਾ ਹੈ ਕਰुणा ਹੀ ਮਤਮ ਤੰਤਰਾਂ ਇਹ ਗ੍ਰੰਥਾਂ ਦਾ ਸਿਧਾਂਤ ਕੀ ਹੈ ਚਾਰ ਗੱਲਾਂ ਕਰਮ ਪਾਸ਼ਨਾ ਗਿਆਨ ਵਗਿਆ ਇਹਦੇ ਵਿੱਚ ਇਹ ਚਾਰੇ ਆ ਜਾਂਦੀਆਂ ਜਿੰਨੇ ਰੂਹਾਨੀ ਭੇਦ ਹਨ ਸਾਰੇ ਇਸ ਵਿੱਚ ਆ ਜਾਂਦੇ ਹਨ ਸੋ ਇਸ ਦੇ ਅਨੁਸਾਰ ਚੱਲਿਆਂ ਜੀਵਨ ਮੁਕਤ ਮਿਲਦੀ ਹੈ ਫੇਰ ਨੂੰ ਛੱਡ ਕੇ ਉਹਦੇ ਮੁਕਤੀ ਦੀ ਪ੍ਰਾਪਤੀ ਹੁੰਦੀ ਹੈ ਸੋ ਸ੍ਰੀ ਸੁਖਮਨੀ ਸਾਹਿਬ ਵਿੱਚ ਗੁਰੂ ਜੀ ਨੇ ਪਹਿਲੀ ਸ਼ਟਪਦੀ ਵਿੱਚ ਹੀ ਪ੍ਰਭੂ ਸਿਮਰਨ ਦੇ ਬੇਅੰਤ ਫਾਇਦੇ ਦਰਸਾਏ ਵਹਿਰ ਦੇ ਨਾਮ ਦੇ ਸਿਮਰਨ ਦੇ ਬੇਅੰਤ ਫਾਇਦੇ ਇਕ ਨਹੀਂ ਸਾਰੀ ਸ਼ਟਪਦੀ ਪ੍ਰਭੂ ਸਿਮਰਨ ਦੇ ਫਾਇਦਿਆਂ ਵਿੱਚ ਪ੍ਰਭੂ ਸਿਮਰਨ ਦਾ ਆ ਫਾਇਦਾ ਹੈ ਆ ਲਾਭ ਹੈ ਆ ਗੁਣ ਹੈ ਆ ਸ਼ਕਤੀ ਹੈ ਆ ਬਰਕਤ ਹੈ ਜੇਰਾ ਵਿਚਾਰ ਕਰਕੇ ਦੇ